ਆਪਾਂ ਕੀ ਬਣਾਉਣ ਲੱਗੇ ਆ?
ਅੱਜ ਆਪਾਂ ਬਣਾਉਣ ਲੱਗੇ ਦੁੱਧ ਵਾਲੀਆਂ ਗਾਜਰਾਂ।
ਠੀਕ ਹੈ। ਆ ਆਪਾਂ ਤੜਕਾ ਚੀਰ ਲਿਆ ਤੇ ਆਹ ਕੱਲੀਆਂ ਗਾਜਰਾਂ ਤੇ ਇਹਦੇ ਵਿੱਚ ਪਾਵਾਂਗੇ ਦੁੱਧ ਤੇ ਅਜੇ ਤੇਲ ਪਾਉਣਾ ਨਾ। ਕੁੱਕਰ ਥੋੜਾ ਜਿਹਾ ਗਿੱਲਾ ਸੀ ਤੇ ਸੁੱਕ ਜਾਵੇ।
ਕੁੱਕਰ ਪਾਣੀ ਨਾ ਸੁੱਕ ਲਵੇ।
ਤੁਹਾਨੂੰ ਆਪਾਂ ਬਣਾਉਣੀਆਂ ਦਿਖਾਉਣੇ ਆ ਕਿਸ ਤਰ੍ਹਾਂ ਆਪਾਂ ਬਣਾਵਾਂਗੇ।
ਕੌਣ ਹੈ?
ਹੁਣ ਆਪਾਂ ਪਾਉਣ ਲੱਗੇ ਆ ਤੇਲ, ਇੱਕ ਕੜਛੀ ਤੇਲ ਦੀ ਪਾ ਲਾਂਗੇ। ਹੁਣ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ। ਗਰਮ ਹੋ ਜਾਏਗਾ ਤੇ ਫਿਰ ਆਪਾਂ ਤੜਕਾ ਪਾਵਾਂਗੇ ਵਿੱਚ।
ਤੇਲ ਸੜ ਜੇਗਾ ਤੇ।
ਇਹ ਕਿ ਵੈਸੇ ਹੀ ਹੈ। ਆਪਾਂ ਤੜਕਾ ਪਾ ਦਿੱਤਾ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਉਹ ਲੱਗੀਆਂ ਜੀ ਪਾਪੜ ਮਨਜੀਤ ਨਾਲ। ਉਹ ਵੀ ਆ ਗਿਆ।
ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ। ਮਸਾਲੇ ਪਾਤੇ ਵਿੱਚ?
ਨਹੀਂ ਅਜੇ।
ਅਜੇ ਪਾਉਣੇ ਆ ਵੈਸੇ ਹੀ
ਅਜੇ ਤਾਂ ਉਹੀ ਭੁੰਨਿਆ ਤੇ ਥੋਮ ਗੰਢਾ।
ਸਾਡੀ ਮੈਡਮ ਵੀ ਘਰੇ ਆ ਗਈ ਏ ਨਿੱਕੋ।
ਭੁੱਜ ਜਾਏਗਾ ਨਾ। ਚੁੰਨੀ ਲਾਇਆ, ਚੁੰਨੀ ਚੁੰਨੀ ਇਹਦੇ ਚ ਧੋਵਾਂਗੇ ਸਾਗ, ਧਰਾਂਗੇ ਸਾਗ।
ਪਈ ਹੀ ਉੱਤੇ ਹਨਾ ਮੈਡਮ।
ਪੈਸੇ ਲੈਣ।
ਵੈਸੇ ਹੀ ਪਤਾ ਨਹੀਂ ਹੁਣ ਆਪਾਂ
ਅੱਛਾ, ਹੁਣ ਲੱਗਿਆ ਆਪਾਂ ਲੂਣ ਮਿਰਚ ਪਾਉਣ।
ਪਹਿਲਾਂ ਆਪਾਂ ਪਾ ਦਈਏ ਹਲਦੀ,
ਹਲਦੀ 1.5 ਚਮਚਾ ਹਲਦੀ, 2 ਚਮਚ ਮਿਰਚਾਂ ਦੇ,
ਬਾਕੀ ਪਾਵਾਂਗੇ 2.5 ਚਮਚੇ ਕਿ 3, 3 ਹੀ ਪਾ ਦਾਂਗੇ ਦੁੱਧ ਕਰਕੇ।
3 ਚਮਚ ਨਮਕ ਦੇ। ਬਸ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਆ ਗਿਆ।
ਨਹੀਂ, ਡੈਡੀ ਕਰਾ।
ਫਿਰ ਉਹ ਚਾਹ ਡੋਲ੍ਹੀ, ਦੁੱਧ ਪਾਇਆ ਤੇ ਪਾੜ ਗਈ।
ਹੋਰ।
ਦੁੱਧ ਵੀ ਲਿਆਉਣਾ ਪੈਣਾ ਹਾਂ। ਸਬਜ਼ੀ ਦਾ ਵੀ ਤਾਂ ਉਹਨੇ ਚੀਕਣਾ ਦੁੱਧ ਵਾਲੇ ਨੇ।
ਆਖਾਂਗੇ ਦੁੱਧ ਵਾਲੀ ਸਬਜ਼ੀ ਹੈ।
ਸਬਜ਼ੀ ਲਈ ਵੀ ਲਿਆਉਣਾ ਪੈਣਾ, ਜਵਾਕਾਂ ਲਈ ਵੀ ਲਿਆਉਣਾ ਪੈਣਾ।
ਉਹ ਮੈਂ ਪ੍ਰਧਾਨ ਨੂੰ ਆਹ ਪਾਇਆ ਸੀ ਨਵਾਂ ਅੱਜ।
ਇਹ ਨਹੀਂ, ਦੂਜਾ ਯੂਪੀ ਦਾ ਗੁੜ ਨਹੀਂ ਚੱਲਦਾ ਗਾ।
ਹਾਂ।
ਇਹ ਡੱਬ ਵਾਲੇ ਲਿਆਈਦਾ, ਅੱਗੇ ਆਪਾਂ ਲਿਆਉਂਦੇ ਹਾਂ ਚਾਹ ਲਈ ਡੱਬ ਵਾਲੇ। ਸਵੇਰੇ ਨਾ ਜਾਣਾ ਉੱਥੋਂ, ਆਖਾਂਗੇ ਲੈ ਆਉਣਾ।
ਬਹੁਤ ਸੋਹਣੀ ਸਮੈਲ ਆਉਣ ਲੱਗ ਪਈ ਹੈ।
ਪਾਣੀ ਪਾਤਾ ਹੁਣ, ਤੜਕਾ ਆਪਣਾ ਤਿਆਰ ਹੋ ਜਾਣਾ। ਜਰਾ ਕੁ ਹੋਰ ਭੁੱਜ ਲੈ। ਐਪਲ ਖਾਓ, ਐਪਲ ਖਾਓ। ਪਰੌਂਠੀ ਪਕਾ ਲੈਣੇ ਤੁਹਾਨੂੰ ਸਬਜ਼ੀ ਧਰ ਕੇ।
ਪੁੱਠੇ ਪੰਗੇ ਤੇ ਚੇਪੀ ਲਾ ਲੈਂਦਾ।
ਅੱਗੇ ਉੱਤੇ ਆਖਿਆ ਹੱਥ ਰੱਖ ਲਾ, ਵਧੀਆ ਚੱਲ ਪੈਂਦਾ ਉਹ। ਮੈਂ ਹੁਣ ਗੰਢਾ ਚੀਰਨੀ ਆ ਤੇ ਉੱਤੇ ਹੱਥ ਰੱਖ ਲੈਨੀ ਆ।
ਤੜਕਾ ਆਪਣਾ ਬਿਲਕੁਲ ਤਿਆਰ ਹੋ ਗਿਆ ਹੈ ਤੇ ਹੁਣ ਆਪਾਂ ਗਾਜਰਾਂ ਪਾਵਾਂਗੇ।
ਗਾਜਰਾਂ ਪਾਉਣੇ ਹੁਣ।
ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਤੇ ਗਾਜਰਾਂ ਪਾ ਕੇ। ਹਾਂਜੀ, ਖਾ ਲਿਆ ਸੇਬ? ਹੋਰ ਦੇਵਾਂ? ਐਪਲ ਹੋਰ ਲੈਣਾ? ਆਂਹਦੀ ਹੂੰ।
ਭੁੱਖ ਲੱਗੀ ਹੋਣੀ, ਸਵੇਰ ਦਾ ਤਾਂ ਖਾਧਾ ਨਹੀਂ ਕੁਛ।
ਇਹ ਖਾਂਦੇ ਵੀ ਐਵੇਂ ਹੀ ਨੇ।
ਰੋਟੀ ਕਿਹੜਾ ਖਾਧੀ ਸਵੇਰ ਦੀ।
ਹੁਣ ਆਪਾਂ ਇੰਨੀਆਂ ਵਿਸਲਾਂ ਮਰਵਾਵਾਂਗੇ। ਢੱਕਣ ਹੈਗਾ ਇੱਥੇ?
ਹਾਂ, ਹੈਗਾ। ਲਓ। ਤੇਲ ਥੋੜ੍ਹਾ ਜਿਹਾ ਪਾਣੀ ਪਾਉਣੇ ਆ।
ਹੁਣ ਆਪਾਂ ਲਾਸਟ ਤੇ ਵਿਖਾਵਾਂਗੇ। ਕਿੰਨੀਆਂ ਵਿਸਲਾਂ ਮਰਵਾਵਾਂਗੇ ਆਪਾਂ?
ਬਸ ਚਾਰ ਪੰਜ ਹੀ ਲਾਵਾਂਗੇ, ਗਾਜਰ ਛੇਤੀ ਕੁ ਬਣ ਜਾਂਦੀ।
ਠੀਕ ਹੈ, ਚਾਰ ਪੰਜ ਵਿਸਲਾਂ ਮਰਵਾ ਕੇ ਫਿਰ ਆਪਾਂ ਤੁਹਾਨੂੰ ਵਿਖਾਉਣੇ ਆ ਦੁੱਧ ਪਾ ਕੇ ਕਿ ਕਿੱਦਾਂ ਬਣਦੀ ਸਬਜ਼ੀ। ਬਹੁਤ ਹੀ ਟੇਸਟੀ ਬਣਦੀ ਹੈ ਦੁੱਧ ਵਾਲੀ ਸਬਜ਼ੀ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ। ਚਲੋ ਮਿਲਦੇ ਹਾਂ।
ਦੁੱਧ ਪਾ ਕੇ ਤੇ ਹੁਣ ਇੱਕ ਵਾਰੀ ਇਹਨੂੰ ਆਪਾਂ ਉਬਾਲਾ ਦੇ ਲਾਂਗੇ। ਜ਼ਿਆਦਾ ਉਬਾਲੇ ਨਹੀਂ ਦੇਣੇ, ਦੁੱਧ ਫਟ ਜਾਏਗਾ।
ਫਟ ਜਾਏਗਾ, ਇੱਕ ਵਾਲਾ
ਬਸ ਇੱਕ ਹੀ ਉਬਾਲਾ ਦੇਣਾ, ਜਿਵੇਂ ਦੁੱਧ ਨੂੰ ਆਪਾਂ ਉਬਾਲਾ ਦੇਈਦਾ, ਉਬਾਲਾ ਦੇ ਦਾਂਗੇ ਤੇ ਐਂ ਚੰਗੀ ਤਰ੍ਹਾਂ ਰਸ ਮਿੱਸੀ ਬਣ ਜਾਏਗੀ ਸਬਜ਼ੀ, ਬਹੁਤ ਹੀ ਸਵਾਦ ਬਣੇਗੀ। ਇੱਕ ਵਾਰੀ ਜ਼ਰੂਰ ਤੁਸੀਂ ਬਣਾ ਕੇ ਦੇਖੋ। ਵੀਡੀਓ ਵਧੀਆ ਲੱਗੀ ਤੇ ਚੈਨਲ
ਨਿਰੀਆਂ ਗਾਜਰਾਂ ਬਣਾਉਣੀਆਂ, ਵਿੱਚ ਆਲੂ ਨਹੀਂ ਪਾਉਣੇ।
ਹਾਂ, ਕੱਲੀਆਂ ਗਾਜਰਾਂ ਬਣਾਉਣੀਆਂ, ਆਲੂ ਨਹੀਂ ਪਾਉਣੇ। ਚੰਗੀ ਤਰ੍ਹਾਂ ਵੀਡੀਓ ਦੇਖ ਕੇ ਫਿਰ ਬਣਾਇਆ ਜੇ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।